ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਆਪਾਂ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਫਸਟ ਸੂਟ ਆਪਣਾ ਰਹੇਗਾ, ਬਹੁਤ ਸੋਹਣਾ ਕਲਰ ਹੋਏਗਾ। ਇਹ ਹੋਗਾ ਕੋਟਰਾਈ ਦੇ ਸੂਟ ਹੋਣਗੇ, ਬਹੁਤ ਸੁਪਰ ਡੂਪਰ ਜਿਹੇ ਜਿਹੜੇ ਆ ਪ੍ਰਿੰਟ ਹੋਣਗੇ, ਨਾਲ ਬਾਟਮ ਕੰਟਰਾਸਟ ਹੋਏਗੀ, ਪਲੇਨ ਬਾਟਮ ਰਹੇਗੀ। ਸ਼ਰਟ ਦਾ ਫੈਬਰਿਕ ਜਿਹੜਾ printed 'ਚ ਹੋਏਗਾ, ਟੀਸਟਾ ਬ੍ਰਾਂਡ ਦਾ ਫੈਬਰਿਕ ਹੋਏਗਾ, ਕੋਟਰਾਈ ਜਿਹੜਾ ਇਹਦਾ ਫੈਬਰਿਕ ਹੋਏਗਾ, ਠੀਕ ਹੈ ਜੀ। ਬ੍ਰਾਂਡ ਦਾ ਟੀਸਟਾ ਹੋਏਗਾ। ਟੀਸਟਾ ਬ੍ਰਾਂਡ ਤੁਹਾਨੂੰ ਪਤਾ ਬਹੁਤ ਵਧੀਆ, ਜਿਹੜੀਆਂ ਭੈਣਾਂ ਤਾਂ ਵੇਅਰ ਕਰਦੀਆਂ ਉਹਨਾਂ ਨੂੰ ਪਤਾ ਕਿ ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਹੈ ਟੀਸਟਾ ਬ੍ਰਾਂਡ ਵਾਲੇ ਫੈਬਰਿਕ ਦੀ। ਬਹੁਤ ਸੋਹਣੇ ਡੀਸੈਂਟ ਜਿਹੇ ਜਿਹੜੇ ਨਾਲ ਕੰਟਰਾਸਟ ਬਣੇ ਆ, ਦੇਖ ਸਕਦੇ ਆ, ਬਰੀਕ ਫੁੱਲਾਂ ਵਾਲੇ, ਬਰੀਕ ਪ੍ਰਿੰਟ, ਵੱਡੇ ਫੁੱਲਾਂ ਵਾਲੇ, ਸਾਰੇ ਤਰ੍ਹਾਂ ਦੇ ਆਪਣੇ ਕੋਲ ਪ੍ਰਿੰਟ ਅਵੇਲੇਬਲ ਆ। ਕੁਛ ਭੈਣਾਂ ਦੀ ਜਿਹੜੀ ਡਿਮਾਂਡ ਹੁੰਦੀ ਆ ਵੱਡੇ ਫੁੱਲਾਂ ਵਾਲੇ ਸੂਟਸ ਦੀ, ਕੁਛ ਭੈਣਾਂ ਬਰੀਕ ਫੁੱਲਾਂ ਵਾਲੇ ਪਸੰਦ ਕਰਦੀਆਂ। ਜਿੱਦਾਂ ਦੀ ਤੁਸੀਂ ਆਪਣੇ ਅਕੋਰਡਿੰਗ ਬਾਏ ਕਰਨਾ ਚਾਹੁੰਦੇ, ਕਰ ਸਕਦੇ ਹੋ। ਬਾਕੀ ਜੀ ਆਪਣੇ ਕੋਲ ਸਾਰੇ ਤਰ੍ਹਾਂ ਦੇ ਲਾਈਟ, ਡਾਰਕ ਸਾਰੇ ਕਲਰ ਅਵੇਲੇਬਲ ਆ, ਜਿੱਦਾਂ ਦੀ ਤੁਸੀਂ ਆਪਣੇ ਡਿਮਾਂਡ ਦੇ ਅਕੋਰਡਿੰਗ ਜਿਹੜਾ ਵੇਅਰ ਕਰ ਸਕਦੇ ਹੋ। ਤੁਸੀਂ ਦੇਖ ਕੇ ਸਕਰੀਨਸ਼ਾਟ ਭੇਜ ਕੇ ਆਪਣਾ ਜਿਹੜਾ ਆਰਡਰ ਆ ਬੁੱਕ ਕਰ ਸਕਦੇ ਹੋ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ। ਤੁਸੀਂ ਕਿਤੇ ਵੀ ਬੈਠੇ ਆ, ਆਪਣਾ ਜਿਹੜਾ ਸਕਰੀਨਸ਼ਾਟ ਭੇਜ ਕੇ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਆ। ਅਗਰ ਕੋਈ ਜ਼ਿਆਦਾ ਇਨਕੁਆਇਰੀ ਸੂਟ ਰਿਲੇਟਡ ਲੈਣਾ ਚਾਹੁੰਦੇ ਆ, ਤਾਂ ਵੀ ਤੁਸੀਂ ਮੈਸੇਜ ਕਰਕੇ ਕੋਈ ਵੀ ਸੂਟ ਰਿਲੇਟਡ ਇਨਕੁਆਇਰੀ ਜਿਹੜੀ ਲੈ ਸਕਦੇ ਹੋ ਜੀ। ਕੋਟਰਾਈ ਦਾ ਫੈਬਰਿਕ ਹੋਏਗਾ। ਕੋਟਰਾਈ ਦਾ ਫੈਬਰਿਕ ਆਲਰੇਡੀ ਬਹੁਤ ਟ੍ਰੈਂਡਿੰਗ 'ਚ ਚੱਲ ਰਿਹਾ ਹੈ, ਤੁਹਾਨੂੰ ਪਤਾ ਹੈ ਜੀ। ਬਹੁਤ ਹੀ ਵਧੀਆ ਫੈਬਰਿਕ ਆ, ਬਹੁਤ ਸੋਹਣੇ ਸੋਹਣੇ ਇਹਦੇ ਵਿੱਚ ਕਲਰ ਕੰਟਰਾਸਟ ਆ। ਬਾਕੀ ਜੇ ਅਗਰ ਤੁਸੀਂ ਇਹਨਾਂ ਤੇ ਕੋਈ ਵਰਕ ਕਰਾਉਣਾ ਚਾਹੁੰਦੇ ਆ, ਹੈਂਡ ਵਰਕ, ਮਸ਼ੀਨ ਵਰਕ, ਕੋਈ ਵਰਕ ਕਰਵਾਉਣਾ ਚਾਹੁੰਦੇ, ਵਰਕ ਕਰਵਾ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦੇ ਵਰਕ ਅਵੇਲੇਬਲ ਆ। ਜਿੱਦਾਂ ਦਾ ਤੁਸੀਂ ਕਹੋਗੇ ਉੱਦਾਂ ਦਾ ਹੀ ਆਪਾਂ ਤੁਹਾਨੂੰ ਸੂਟ ਜਿਹੜਾ ਰੈਡੀ ਕਰਕੇ ਦੇਵਾਂਗੇ। ਕੋਈ ਵੀ ਤੁਹਾਡੇ ਕੋਲ ਡਿਜ਼ਾਈਨ ਹੈਗਾ, ਤੁਸੀਂ ਫੋਟੋ ਪਾ ਕੇ ਆਪਣੇ ਅਕੋਰਡਿੰਗ ਕੋਈ ਵੀ ਡਿਜ਼ਾਈਨ ਕਸਟਮਾਈਜ਼ ਕਰਾ ਸਕਦੇ ਹੋ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ। ਪਰਫੈਕਟ ਸਟਿਚਿੰਗ ਹੋਏਗੀ, ਰੀਜ਼ਨੇਬਲ ਪ੍ਰਾਈਸ ਹੋਣਗੇ, ਬਹੁਤ ਵਧੀਆ ਸਟਿਚਿੰਗ ਦੇ ਪ੍ਰਾਈਸ ਵੀ ਬਹੁਤ ਘੱਟ ਰਹਿਣ ਵਾਲੇ ਜੀ, ਠੀਕ ਹੈ ਜੀ। ਜਿਹੜੀਆਂ ਭੈਣਾਂ ਬਾਈ ਕਰਦੀਆਂ ਵਿਦ ਸਟਿਚਿੰਗ ਕਰਾਉਂਦੀਆਂ, ਉਹਨਾਂ ਨੂੰ ਕੁਛ ਡਿਸਕਾਊਂਟ ਵੀ ਮਿਲੇਗਾ। ਬਾਕੀ ਜੀ ਆਲ ਓਵਰ ਪੰਜਾਬ ਜਿਹੜੀ ਆਪਣੀ ਸ਼ਿਪਿੰਗ ਹੈ ਫ੍ਰੀ ਰਹੇਗੀ। ਤੁਸੀਂ ਆਪਣੇ ਅਕੋਰਡਿੰਗ ਸੂਟ ਬਾਏ ਕਰੋ, ਸਕਰੀਨਸ਼ਾਟ ਭੇਜੋ, ਆਪਣਾ ਆਰਡਰ ਬੁੱਕ ਕਰੋ, ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਡਿਫਰੈਂਟ ਜਿਹੇ ਕਲਰ ਆ ਤੇ ਬਾਕੀ ਜੀ ਅੱਜ ਦੀ ਵੀਡੀਓ ਵਿੱਚ ਆਪਣੇ ਇਹੀ ਕਲਰ ਹੈ, ਠੀਕ ਹੈ, ਡਿਜ਼ਾਈਨ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।